ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਾਜੇਸ਼ ਗਿੱਲ ਤੇ ਤੁਸੀਂ ਦੇਖ ਰਹੇ ਹੋ lokraaj tv. ਅੱਜ ਇੱਕ ਬਹੁਤ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ, ਜਿਸ ਦੇ ਵਿੱਚ ਦਸ ਮੋਸਟ ਸੋਫਿਸਟੀਕੇਟਡ ਪਿਸਟਲਸ ਬਰਾਮਦ ਕੀਤੇ ਗਏ ਨੇ, ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੂਰੀ ਜਾਣਕਾਰੀ ਲਵਾਂਗੇ, ਅ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸਾਡੇ ਨਾਲ ਨੇ। ਅ, ਪੂਰੀ ਜਾਣਕਾਰੀ ਦੱਸੋ ਜੀ ਕਿ ਅੱਜ ਤੁਹਾਡੀ ਬੜੀ ਵੱਡੀ ਕਾਮਯਾਬੀ, ਕਿਉਂਕਿ ਕਾਮਯਾਬੀਆਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ।
ਦੇਖੋ, ਅ, ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਕਿਉਂਕਿ ਉਹ ਅਸੀਂ ਅ, ਜਿਹੜਾ ਆਪਣੀ ਡਿਊਟੀ ਸਾਡੀ ਟੀਮ ਬਹੁਤ ਦਿਲੋਂ ਕਰਦੀ ਹੈ ਔਰ ਜੋ ਸਾਡਾ ਇੱਕ ਰਿਸਪੌਂਸਿਬਿਲਟੀ ਹੈ ਉਹ ਉਹਨੂੰ ਬਾਖੂਬੀ ਨਿਭਾਈਏ। ਸੋ ਦਸ ਬੜੇ ਸਫਿਸਟੀਕੇਟਡ ਹਥਿਆਰ ਰਿਕਵਰ ਹੋਏ ਨੇ, ਜਿਨ੍ਹਾਂ ਨੂੰ ਮੈਂ ਲੀਥਲ ਸਮਝ ਸਕਦਾ ਕਿ ਫਾਇਰ ਪਾਵਰ ਵੀ ਬੜੀ ਅੱਛੀ ਹੈ ਔਰ ਬੜੀ ਵਧੀਆ ਪ੍ਰੋਫਾਈਲਿੰਗ ਹੈ ਉਹਨਾਂ ਦੀ ਔਰ ਕੈਲੀਬਰ ਵੀ ਵੱਡੇ ਨੇ। ਜੇ ਆਪਾਂ ਦੇਖੀਏ, ਚਾਰ ਗਲੋਕ ਨੇ ਨੌਂ ਐਮ ਐਮ ਦੇ, ਤੀਹ ਬੋਰ ਦੇ ਛੇ ਪਿਸਟਲ ਨੇ ਤੇ ਤਿੰਨ ਮੁਲਜ਼ਮ ਜਿਹੜੇ ਫੜੇ ਗਏ ਤਿੰਨ ਵੱਖ-ਵੱਖ ਸੈਕਟਰਾਂ ਦੇ ਨੇ। ਉਹਦਾ ਜੇ ਪੈਟਰਨ ਆਪਾਂ ਸਟੱਡੀ ਕਰੀਏ, ਇੱਕ ਬੰਦਾ ਫਾਜ਼ਿਲਕਾ ਦਾ ਹੈ ਜਿਹੜਾ ਸੁਰਿੰਦਰਪਾਲ ਪਾਲੀ ਹੈ, ਇੱਕ ਬੰਦਾ ਰਾਜਨ ਸ਼ਹਿਰ ਦਾ ਅੰਮ੍ਰਿਤਸਰ ਫੈਜ਼ਪੁਰੇ ਦਾ ਹੈ, ਤੀਜਾ ਬੰਦਾ ਜਿਹੜਾ ਜਗਜੀਤ ਹੈ ਉਹ ਸਰਾਏ ਅਮਾਨਤ ਖਾਨ ਤਰਨਤਾਰਨ ਦਾ ਹੈ। ਤੋ ਇਹਨਾਂ ਦੇ ਵਿੱਚ ਜਿਹੜੀ ਕਾਮਨ ਕੜੀ ਹੈ ਉਹ ਪਾਕਿਸਤਾਨ ਬੇਸਡ ਸਮਗਲਰ ਹੈ। ਇਹਨਾਂ ਨੂੰ ਸੋਸ਼ਲ ਮੀਡੀਆ ਐਪਸ ਦੇ ਉੱਤੇ ਕੋਆਰਡੀਨੇਟ ਕਰਕੇ ਤੇ ਹਥਿਆਰ ਚੁਕਵਾਏ ਜਾਂਦੇ ਨੇ। ਨਾਰਕੋਟਿਕਸ ਦਾ ਅ, ਜਿਹੜਾ ਸਮਗਲਿੰਗ ਹੁੰਦੀ ਹੈ ਅਕ੍ਰੋਸ ਬਾਰਡਰ ਡਰੋਨ ਦੇ ਰਾਹੀਂ ਪ੍ਰੀ ਡੈਸਟਿਨਡ ਲੋਕੇਸ਼ਨਸ ਭੇਜੀਆਂ ਜਾਂਦੀਆਂ ਔਰ ਇਹਨਾਂ ਨੂੰ ਬਹਿਕਾਵੇ 'ਚ, ਛੋਟੇ ਲਾਲਚ 'ਚ ਲੈ ਕੇ ਕੀਤਾ ਜਾਂਦਾ। ਜੇ ਹੁਣ ਜਗਜੀਤ ਇਸ ਕੇਸ 'ਚ ਆਪਾਂ ਦੇਖੀਏ, ਬਾਹਰੋਂ ਆਇਆ ਦੁਬਈ ਤੋਂ ਚਾਰ ਮਹੀਨੇ ਪਹਿਲਾਂ ਤੇ ਉਹਨੂੰ ਕਿੱਦਾਂ ਬਹਿਕਾਵੇ 'ਚ ਲੈ ਲਿਆ। ਅਲਟੀਮੇਟਲੀ ਕਿਸੇ ਨੇ ਉਹਨੂੰ ਪੁੱਛਣਾ ਨਹੀਂ, ਜੇਲ੍ਹ 'ਚ ਉਹਨੇ ਉਲਝਣਾ ਹੈ ਤੇ ਮੁਕੱਦਮੇ ਉਹਨੇ ਫੇਸ ਕਰਨੇ ਨੇ। ਸੋ ਮੈਂ ਇੱਕ ਗੱਲ ਜ਼ਰੂਰ ਅ, ਤੁਹਾਡੇ ਮਾਧਿਅਮ ਨਾਲ ਸਾਡੇ ਯੰਗਸਟਰਸ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਬਹਿਕਾਵਿਆਂ 'ਚ ਨਾ ਆਓ, ਛੋਟੇ ਲਾਲਚਾਂ 'ਚ ਨਾ ਪਾਓ। ਆਪਣੀ ਜਿਹੜੀ ਮਿਹਨਤ ਦੀ ਕਮਾਈ ਹੈ ਉਹਦੇ 'ਚ ਹੀ ਬਰਕਤ ਹੁੰਦੀ ਹੈ ਅਲਟੀਮੇਟਲੀ। ਔਰ ਬਾਹਰ ਬੈਠੇ ਲੋਕ ਤੁਹਾਨੂੰ ਉਕਸਾ ਦਿੰਦੇ ਨੇ, ਮੁੜ ਕੇ ਕੋਈ ਬਾਂਹ ਨਹੀਂ ਫੜਦਾ। ਅਲਟੀਮੇਟਲੀ ਕਾਨੂੰਨ ਦਾ ਜਿਹੜਾ ਅ, ਅ, ਸਾਹਮਣਾ ਤੁਹਾਨੂੰ ਕਰਨਾ ਪੈਂਦਾ ਉਹਦੇ ਕਾਰਵਾਈ ਦਾ, ਐਨਫੋਰਸਮੈਂਟ ਦਾ। ਸੋ ਅ, ਦੂਜੇ ਪਾਸੇ ਗੱਲ ਇਹ ਹੈ ਕਿ ਅ, ਸਾਨੂੰ ਅ, ਜਿਹੜਾ ਗੁਆਂਢੀ ਮੁਲਕ ਤੋਂ ਹਮੇਸ਼ਾ ਹੀ ਖਤਰਾ ਰਹਿੰਦਾ ਬਟ ਅਸੀਂ ਪੂਰੀ ਤਰ੍ਹਾਂ, ਸਾਡੀ ਟੀਮ ਬਹੁਤ ਦਿਨ ਰਾਤ ਮਿਹਨਤ ਕਰਦੀ ਹੈ ਦਿਲੋਂ ਔਰ ਉਸੇ ਦਾ ਨਤੀਜਾ ਕਿ ਅਸੀਂ ਪਬਲਿਕ ਦੇ ਸਹਿਯੋਗ ਨਾਲ ਬੜੀ ਜਲਦੀ ਕਾਮਯਾਬ ਹੁੰਦੇ ਹਾਂ। ਪ੍ਰੀਵੈਂਟ ਕਰਨ ਨੂੰ ਰਿਕਵਰੀਜ਼ ਵੱਡੀਆਂ ਹੋਈਆਂ, ਤੁਹਾਨੂੰ ਪਤਾ ਪਿਛਲੇ ਦਿਨਾਂ, ਚਾਹੇ ਉਹ ਨਾਰਕੋਟਿਕਸ ਹੈ, ਚਾਹੇ ਉਹ ਵੈਪਨਸ ਨੇ। ਸੋ ਉਹਦੇ 'ਚ ਇੱਦਾਂ ਹੀ ਅਸੀਂ ਮਿਹਨਤ ਕਰਦੇ ਰਹਿੰਦੇ ਹਾਂ, ਰਵਾਂਗੇ ਅੱਗੇ ਵੀ। ਔਰ ਦੀਵਾਲੀ ਕਰਕੇ ਸਪੈਸ਼ਲੀ ਬਹੁਤ ਸਾਰੀ preventive policing, visibility, anti sabotage, ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਜ਼ੋਰ ਦਿੱਤਾ। ਸਾਢੇ ਕੁ ਤਿੰਨ ਸੌ
ਸਰ, ਇਹ ਜਿਹੜਾ ਤੁਸੀਂ ਬੜੀ ਵੱਡੀ ਕਾਮਯਾਬੀ, ਇਸ ਤੋਂ ਪਹਿਲਾਂ ਵੀ ਕਾਮਯਾਬੀਆਂ, ਪਰ ਦੋ ਤਿੰਨ ਸਵਾਲ ਖੜੇ ਹੁੰਦੇ ਨੇ। ਗ੍ਰੈਟੀਟਿਊਡ ਹੈ ਤੁਹਾਨੂੰ ਇਸ ਕਰਕੇ ਕਿ ਤੁਸੀਂ ਇਹ ਕਾਮਯਾਬੀਆਂ ਹਾਸਲ ਕਰ ਰਹੇ ਹੋ, ਅੰਮ੍ਰਿਤਸਰ ਸੇਫ ਮਹਿਸੂਸ ਕਰਦਾ।
ਪਰ ਇਸ ਦੇ ਨਾਲ ਨਾਲ ਕਿਉਂਕਿ ਇਹ ਜਿਹੜਾ ਏਰੀਆ ਵਾ, ਹੁਣ ਬੀਐਸਐਫ ਕੋਲ ਐਂਟੀ ਡਰੋਨ ਸਿਸਟਮ ਵੀ ਹੈ, ਸਾਰਾ ਕੁਝ ਹੈ, ਪਰ ਉਸ ਦੇ ਬਾਵਜੂਦ ਕਿੱਥੇ ਕਮੀ ਰਹਿ ਰਹੀ ਹੈ ਜਿੱਥੇ ਲਗਾਤਾਰ, ਕਿਉਂਕਿ ਬੜੇ ਸੋਫਿਸਟੀਕੇਟਡ ਵੈਪਨਸ ਆ ਰਹੇ ਨੇ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੋਈ ਹੈਗੀ ਹੈ ਲੈਕਿੰਗ?
ਨਹੀਂ, ਦੇਖੋ, ਪਤਾ ਕੀ ਹੈ, ਅਸੀਂ ਬਹੁਤ ਬੀਐਸਐਫ ਵੀ ਬਹੁਤ ਮਿਹਨਤ ਕਰ ਰਹੀ ਹੈ ਔਰ ਸਾਡੀ ਬਹੁਤ ਅੱਛੀ ਕੋਆਰਡੀਨੇਸ਼ਨ ਹੈ ਸਾਰੇ ਸੈਂਟਰਲ ਏਜੰਸੀਜ਼ ਨਾਲ ਵੀ। ਬਾਰਡਰ ਬਹੁਤ ਵੱਡਾ ਹੈ। ਹੁਣ ਖੇਤ ਵੀ ਤੁਸੀਂ ਜੇ ਦੇਖੋ ਜੀਓਗ੍ਰਾਫਿਕਲੀ ਕੁਛ ਤਾਰ ਦੇ ਪਾਰ ਵੀ ਨੇ ਔਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਜਦੋਂ ਫਸਲ ਖੜ੍ਹੀ ਹੈ ਜਾਂ ਕੁਛ ਹੋਰ ਚੀਜ਼ ਹੈ, ਕੋਈ ਚੀਜ਼ ਡਰੋਪ ਹੋ ਗਈ, ਪਤਾ ਹੀ ਨਹੀਂ ਲੱਗਣਾ ਕਿਸੇ ਨੂੰ। ਔਰ ਜਿਹੜੇ ਟੈਕ ਡਰੋਨਸ ਵਗੈਰਾ, ਉਹਨਾਂ ਦੀ ਵੀ ਟੈਕਨੋਲੋਜੀ, ਉਹਨਾਂ ਦੀ ਜਿਹੜੀ ਕੋਆਰਡੀਨੇਟਸ ਵਗੈਰਾ ਉਹ ਚੇਂਜ ਚੂੰਜ ਕਰਦੇ ਰਹਿੰਦੇ ਨੇ, ਅਪਗ੍ਰੇਡੇਸ਼ਨ ਹੁੰਦੀ ਰਹਿੰਦੀ ਹੈ। ਸੋ ਬਹੁਤ ਸਾਰੇ ਫੈਕਟਰਸ ਨੇ। ਹਾਈਟ ਦਾ ਬਹੁਤ ਵੱਡਾ ਫੈਕਟਰ ਹੋ ਜਾਂਦਾ, ਕਈ ਵਾਰ ਰਾਤ ਨੂੰ ਇੰਨਾ ਉੱਪਰ ਜਾ ਕੇ ਤੇ ਉੱਪਰੋਂ ਡਰੋਪਿੰਗ ਹੋ ਜੇ, ਥੱਲੇ ਪਤਾ ਹੀ ਨਹੀਂ ਲੱਗਣਾ, ਤੇ ਕਈ ਗੱਲਾਂ ਨੇ। ਬਟ ਦਿਨ ਰਾਤ ਸਾਰੀਆਂ ਜਿਹੜੀਆਂ ਸਿਕਿਉਰਿਟੀ ਫੋਰਸਸ ਨੇ ਇਕਜੁੱਟ ਹੋ ਕੇ ਪੂਰਾ ਕਰ ਰਹੀਆਂ ਔਰ ਤੁਹਾਡੇ ਸਾਹਮਣੇ ਹੈ ਕਿ ਦੁਸ਼ਮਣ ਦੇ ਜਿੰਨੇ ਵੀ ਇਰਾਦੇ ਉਹਨਾਂ ਨੂੰ ਨਾਕਾਮਯਾਬ ਕੀਤਾ ਜਾ ਰਿਹਾ।
ਜੀ ਬਿਲਕੁਲ, ਉਹ- ਉਹਦੇ ਬਾਰੇ ਮੈਂ ਪਹਿਲਾਂ ਹੀ ਤੁਹਾਨੂੰ ਗ੍ਰੈਟੀਟਿਊਡ ਦੇ ਚੁੱਕਿਆ। ਬਟ ਇਹ ਇੱਕ ਹੋਰ ਹੈ ਜੀ, ਜਿਹੜਾ ਤੁਸੀਂ ਕਿਹਾ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਉਹ ਨੈਟਵਰਕਿੰਗ ਕਰਦੇ ਆ, ਉਹਦੇ ਵਾਸਤੇ ਵੱਖਰਾ ਕੋਈ ਤੁਹਾਡਾ ਸਰਵੇਲੈਂਸ ਸਿਸਟਮ ਹੈਗਾ ਕਿ ਉਸ ਨੂੰ ਅ, ਪਹਿਲੋਂ ਹੀ ਨਜ਼ਰ ਰੱਖੀ ਜਾਏ ਪੂਰਾ ਜਿਹੜਾ ਇਹਨਾਂ ਦਾ ਸੋਸ਼ਲ ਨੈਟਵਰਕ ਹੈ, ਕਿ ਜਾਂ ਉਹਦੇ ਥਰੂ ਹੀ ਇਹ ਅਰੈਸਟਸ ਹੋ ਰਹੀਆਂ ਨੇ?
ਨਹੀਂ, ਦੇਖੋ, ਅ, ਉਹ ਡਿਫਰੈਂਟ ਚੀਜ਼ਾਂ ਹੁੰਦੀਆਂ। ਮੈਂ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਨਹੀਂ ਡਿਸਕਸ ਕਰ ਸਕਦਾ ਪਬਲਿਕਲੀ, ਬਟ ਇਸ਼ੂ ਇਹ ਹੈ ਕਿ ਪਲੇਟਫਾਰਮ ਜਿਹੜਾ ਸਾਈਬਰ ਸਪੇਸ ਬੜੀ ਵਾਸਟ ਹੈ। ਤੁਹਾਨੂੰ ਵੀ ਪਤਾ ਵੀ ਇੱਥੇ ਇੰਨੀ ਵਾਸਟ ਹੈ ਕਿ ਪਤਾ ਹੀ ਨਹੀਂ ਲੱਗਦਾ ਕਿ ਕੌਣ ਕੀ ਕਰ ਰਿਹਾ। ਸੋ ਉਹਨੂੰ ਨੈਚੁਰਲੀ ਮੁਲਜ਼ਮ ਉਹਦਾ ਮਿਸਯੂਜ਼ ਕਰਦੇ ਆ ਟੈਕਨੋਲੋਜੀ the, but ਉਨਾ ਹੀ ਨਿਪੁੰਨ ਹੈਗੀ ਆ ਸਾਡੀ ਇਨਫੋਰਸਮੈਂਟ ਏਜੰਸੀਜ਼, ਆਪਾਂ ਉਹਨਾਂ ਨੂੰ ਤੁਹਾਡੇ ਸਾਹਮਣੇ ਢਾਹ ਹੀ ਲੈਂਦੇ ਹਾਂ।
ਕਿਉਂਕਿ ਸਰ, ਦੀਵਾਲੀ ਦਾ ਤਿਉਹਾਰ ਹੈ, ਬੰਦੀ ਛੋੜ ਦਿਵਸ ਜਿਹੜਾ ਹੈਗਾ, ਬਹੁਤ ਵੱਡੇ ਤਿਉਹਾਰ ਨੇ, ਹਿੰਦੁਸਤਾਨ 'ਚ ਸਭ ਤੋਂ ਵੱਧ ਮਨਾਏ ਜਾਂਦੇ ਨੇ। ਉਸ ਦੇ ਮੱਦੇਨਜ਼ਰ ਜਿਹੜੀਆਂ ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਪ੍ਰੀਕਾਸ਼ਨਸ ਲੈ ਰਹੇ ਹੋ?
ਅਸੀਂ ਦੇਖੋ ਐਂਟੀ ਸਬੋਟਾਜ ਚੈਕਿੰਗ ਕਰ ਰਹੇ ਹਾਂ, ਤੁਸੀਂ ਨਾਕੇ ਸਾਡੇ ਨੇ ਔਰ ਉਹਦੇ 'ਚ ਅਸੀਂ ਮੇਨ ਸਰਪ੍ਰਾਈਜ਼ ਐਲੀਮੈਂਟ ਰੱਖਿਆ। ਜਿਹੜੇ ਸਾਡੇ ਐਸਕੇਪ ਰੂਟਸ ਨੇ ਉਹਨਾਂ ਨੂੰ ਅਸੀਂ ਪਲੱਗ ਕੀਤਾ ਔਰ ਬੜੇ ਹਿਡਨ ਕੈਮਰਾ ਸਭ ਤੇ ਲਵਾਏ ਆ, ਸਪੈਸ਼ਲੀ ਇਹਨਾਂ ਦਿਨਾਂ 'ਚ, ਔਰ ਸੋ that ਕੋਈ ਵੀ ਬੰਦਾ ਸਾਡੇ ਜਿਹੜੇ ਆ ਸਕੈਨਰ 'ਚ ਉਦੋਂ ਇਮੀਡੀਏਟਲੀ ਆ ਜਾਵੇ। ਔਰ ਲਾਈਟਿੰਗ ਦਾ ਕਮਿਸ਼ਨਰ ਕਾਰਪੋਰੇਸ਼ਨ ਨੂੰ ਕਹਿ ਕੇ ਇੰਪਰੂਵ ਕਰਵਾਈ ਹੈ, ਕਿਉਂਕਿ ਰਾਤ ਦੇ ਸਮੇਂ ਜ਼ਿਆਦਾ ਇਹੋ ਜਿਹਾ ਕ੍ਰਾਈਮ ਹੁੰਦਾ। ਭੀੜ ਭੜੱਕੇ ਵਾਲੇ ਏਰੀਏ ਦੇ ਵਿੱਚ ਵੀ ਧਿਆਨ ਰੱਖਿਆ ਜਾ ਰਿਹਾ ਹੈ। Railway station, bus stand, malls ਦੀ ਚੈਕਿੰਗ ਚੱਲ ਰਹੀ ਹੈ, ਬਾਜ਼ਾਰਾਂ ਦੀ ਵੀ। ਸੋ ਮੈਂ ਪਬਲਿਕ ਨੂੰ ਵੀ ਤੁਹਾਡੇ ਜ਼ਰੀਏ ਤੋਂ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਤੁਹਾਡੀ ਇੱਕ ਹਮਦਰਦ ਦੋਸਤ ਹੈ ਔਰ ਸਭ ਦਾ ਸਾਡਾ ਸਾਂਝਾ ਇੱਕ ਏਮ ਹੈਗਾ ਕਿ ਅਸੀਂ ਆਪਣੇ ਸਮਾਜ ਨੂੰ, ਆਪਣੇ ਏਰੀਏ ਨੂੰ ਸੇਫ ਰੱਖੀਏ। ਸੋ ਕਾਈਂਡਲੀ ਸਾਡੇ ਨਾਲ ਕੋਆਪਰੇਟ ਕਰੋ। ਜੋ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਜਾਂ ਕੋਈ ਸ਼ੱਕੀ ਜਾਂ ਸਸਪੀਸ਼ੀਅਸ ਮੂਵਮੈਂਟ ਤੁਹਾਡੇ ਸਾਹਮਣੇ ਆਉਂਦੀ ਹੈ ਤਾਂ ਸਾਡੇ ਨਾਲ ਸ਼ੇਅਰ ਕੀਤੀ ਜਾਵੇ।
ਬਿਲਕੁਲ ਜੀ, ਜਿਸ ਤਰ੍ਹਾਂ ਦੇ ਵੈਪਨਸ ਤੁਹਾਨੂੰ ਦਿਖਾਏ ਗਏ ਨੇ, ਤੁਸੀਂ ਇਮੇਜਿਨ ਕਰੋ ਕਿ ਜੇ ਇਹ ਵੈਪਨ ਜਿਹੜੇ ਆ ਮਾੜੇ ਅਨਸਰਾਂ ਦੇ ਹੱਥ ਆ ਜਾਂਦੇ ਤਾਂ ਕੀ ਹੋ ਸਕਦਾ ਸੀ। ਬਾਜ਼ਾਰਾਂ ਦੇ ਵਿੱਚ ਅੱਜ ਕੱਲ੍ਹ ਭੀੜ ਭਾੜ ਹੈ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਦੀਵਾਲੀ ਆਉਣ ਵਾਲੀ ਹੈ, ਬੰਦੀ ਛੋੜ ਦਿਵਸ ਆਉਣ ਵਾਲਾ ਹੈ। ਸੋ ਸਾਨੂੰ ਹਮੇਸ਼ਾ ਹੀ ਅੰਮ੍ਰਿਤਸਰ ਦੀ ਪੁਲਿਸ ਨੂੰ ਗ੍ਰੈਟੀਟਿਊਡ ਭੇਂਟ ਕਰਨਾ ਚਾਹੀਦਾ ਹੈ ਕਿ ਅਸੀਂ ਅੱਜ ਸੇਫ ਮਹਿਸੂਸ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ।